ਕੌਡੀ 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 ਕੌਡੀ।
ਯਾਰ ਸਿੰਪਲੀ ਸਾਹਿਬ ਦੀ ਧਰਤੀ, ਪਰ ਸਾਹੋ ਵਾਲਾ, ਸਾਹੋ ਵਾਲਾ ਜਿਹੜੇ ਕਈਆਂ ਦੇ ਸਾਹ ਚੜਾਏ ਆ ਪਿੰਡ 'ਚ ਸਵਾਦ ਆ ਜਾਂਦਾ। ਮਿਹਰ ਕਰੇ ਪ੍ਰਮਾਤਮਾ। ਉਹ ਕਈਆਂ ਨੇ ਲੱਖ ਲੱਖ, ਕਈਆਂ ਨੇ ਪੰਜਾਹ ਪੰਜਾਹ ਹਜ਼ਾਰ, ਆਓ ਕਈਆਂ ਨੇ ਪੰਜਾਹ ਪੰਜਾਹ ਹਜ਼ਾਰ। ਆਓ ਸਾਹਮਣੇ ਮੈਚ ਸਮਾਪਤ ਮੇਲਾ ਹੈ।
ਓਏ ਬਾਬਾ,
ਇਹ ਰਵੀ ਵਰਗੇ, ਆਓ ਫੂਲੇ ਵਰਗੇ, ਇਹ ਵੱਡੇ ਨਾਮ ਨੇ। ਉਹ ਸੱਬਣੇ ਔਖੇ ਨੇ, ਇਹ ਖਡਾਉਣੇ ਔਖੇ ਨੇ। ਇਹ ਇੰਦਰਪਾਲ ਦੇ ਵੀਰ ਨੇ, ਇੰਦਰਪਾਲ ਦੇ ਯਾਰ ਨੇ। ਕਬੱਡੀ ਹੁਰ ਹੁਰ ਹੁਰ
ਆ ਸਾਹੋ ਕੇ ਵਾਲਾ, ਆ ਸਾਹੋ ਕੇ ਵਾਲਾ ਐਨ ਕਹਿੰਦੇ ਜਗਦਾ ਬਣ ਕੇ ਬਹਿ ਜਾਓ, ਫਾਈਨਲ ਵੇਖ ਲਓ। ਆ ਜਿਹੜੀਆਂ ਪਰਚੀਆਂ ਆਪਾਂ ਆ ਮੈਚ ਤੋਂ ਬਾਅਦ ਵੇਖਾਂਗੇ, ਆ ਮੈਚ ਤੋਂ ਬਾਅਦ ਸਤਿਕਾਰ ਦੇਵਾਂਗੇ। ਹਾਕਮ ਵਾਲੀਆ, ਹਾਕਮ ਵਾਲੀਆ ਬਾਈ, ਇਹ ਤੇਰੀ ਟੀਮ ਬਣੀ।
ਵੀ ਇਹੀ ਆ ਵੀ ਦੋ ਕਬੱਡੀਆਂ ਹੈਗੀਆਂ, ਆਪਾਂ ਟਾਈਮ ਲੰਘਾ ਲਈਏ ਕਾਹਦੇ ਪਿੱਛੇ। ਮੈਂ ਤਾਂ ਆਪ ਉਹੀ ਕਹਿੰਦਾ, ਪਰ ਇਹਨਾਂ ਨੂੰ ਕੌਣ ਸਮਝਾਵੇ ਯਾਰ। ਆਏ ਮੈਚ ਦੀ ਡੰਡ ਲੈ ਜਾਂਦੀ ਹੈ।
ਓਏ ਉਧਰ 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 ਸਾਹੋ ਕੇ ਵਾਲਾ,
ਲਾਓ ਸਾਹਮਣੇ, ਆਓ ਕਹਿੰਦੇ ਗਗਨ ਮੇਰੇ ਮਿੱਤਰੋ, ਓਏ ਜੋਗੇ ਵਾਲਿਆ, ਓ ਰਵੀ ਨੇ ਫੜ ਲਿਆ।
ਆਓ ਜੋਗੇ। ਤਗੜਾ ਮੈਚ ਆ, ਕਬੱਡੀਆਂ ਪੰਜ ਪੰਜ ਸੱਤ ਰਹਿ ਗਈਆਂ। ਇਹ ਕਿੱਥੇ ਪਾਣੀ ਪੀਂਦੇ ਆ? ਇਹਨਾਂ ਨੇ ਤਾਂ ਗਰਮ ਹੋਣਾ, ਇਹਨਾਂ ਨੇ ਤਾਂ ਗਰਮ ਹੋਣਾ, ਇਹਨਾਂ ਨੇ ਤਾਂ ਗਰਮ ਹੋਣਾ। ਸਾਹੋ ਕੇ ਵਾਲਾ, ਆਓ ਕਹਿੰਦੇ ਜੋਗੇ ਵਾਲੀਆ, ਜੋਗੇ ਵਾਲੀਆ, ਆ ਜੀਓ ਸਾਹੋ ਕੇ ਵਾਲਿਆ, ਜੀਓ ਜੋਗੇ ਵਾਲੀਆ, ਜੀਓ ਸਾਹੋ ਕੇ ਵਾਲਿਆ, ਜੀਓ ਜੋਗੇ ਵਾਲੀਆ। ਆਓ ਸਾਹਮਣੇ ਮੇਰੇ ਮਿੱਤਰੋ, ਬੱਲੇ ਬੱਲੇ ਹੋ ਗਈ ਆ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।